ਪੰਜਾਬੀਓ, ਆ ਜੋ ਮੇਰੇ ਹੱਥ ਦੇ ਵਿੱਚ ਰੋਟੀ ਹੈ ਨਾ, ਇਸ ਰੋਟੀ ਨੂੰ ਬਚਾਉਣ ਦੇ ਲਈ 75 ਸਾਲਾਂ ਦਾ ਬਾਪੂ ਰੋਟੀ ਛੱਡੀ ਬੈਠਾ। ਤੇ ਪੰਜਾਬੀਓ, ਆਪਾਂ ਘਰਾਂ ਦੇ ਵਿੱਚ ਕੀ ਕਰਦੇ ਆਂ? ਜੇ ਹੁਣ ਵੀ ਨਾ ਨਿਕਲੇ ਯਾਰ, ਉਹ 75 ਸਾਲਾਂ ਦਾ ਬਾਪੂ ਤੁਹਾਡੇ ਲਈ ਲੜ ਰਿਹਾ ਹੈ ਤੇ ਤੁਸੀਂ ਕੋਈ ਸੱਥਾਂ 'ਚ ਬੈਠਾ ਹੈ, ਕੋਈ ਖੁੰਡਾਂ ਤੇ ਬੈਠਾ ਹੈ, ਕੋਈ ਘਰੇ ਰਜਾਈਆਂ 'ਚ ਪਿਆ ਯਾਰ, ਤੇ ਫਿਰ ਆਪਣੇ ਲਈ ਲਾਹਨਤ ਹੈ। ਜਿਹੜੇ ਪੰਜਾਬੀਆਂ ਨੂੰ ਕਿਹਾ ਜਾਂਦਾ ਸੀ ਕਿ ਸਭ ਤੋਂ ਪਹਿਲਾਂ ਲੜਦੇ ਆ, ਸਭ ਤੋਂ ਮੋਹਰੀ ਹੁੰਦੇ ਆ ਅਣਖਾਂ ਦੇ ਵਿੱਚ, ਜਿਗਰੇ 'ਚ, ਅੱਜ ਉਹ ਪੰਜਾਬੀ ਪਿੱਛੇ ਰਹਿ ਚੁੱਕੇ ਆ। ਅਸੀਂ ਕੀ ਇੰਤਜ਼ਾਰ ਕਰ ਰਹੇ ਹਾਂ? ਇਹ ਇੰਤਜ਼ਾਰ ਕਰ ਰਹੇ ਹਾਂ ਕਿ ਡੱਲੇਵਾਲ ਸਾਹਿਬ ਦੀ ਕਦੋਂ ਮੌਤ ਹੋਵੇ ਤੇ ਕਦੋਂ ਅਸੀਂ ਭੋਗ ਤੇ ਇਕੱਠ ਕਰੀਏ। ਅਸੀਂ ਭੋਗਾਂ ਦੇ ਇਕੱਠ ਕਰਨ ਜੋਗੇ ਰਹਿ ਗਏ ਹਾਂ ਯਾਰ। ਓਏ ਨੌਜਵਾਨੋ, ਇੱਥੇ ਕਿਸੇ ਆ ਲੰਡੂ ਜੇ ਲੀਡਰ ਦੀ ਰੈਲੀ ਹੋਵੇ, ਤੁਸੀਂ ਠਾਹ ਬੱਸਾਂ ਭਰ ਕੇ ਲੈ ਜਾਂਦੇ ਹੋ ਤੇ ਗਲਾਂ 'ਚ ਪੱਟੀਆਂ ਪਾ ਲੈਂਦੇ ਹੋ, ਕੋਈ ਝਾੜੂ ਵਾਲਾ, ਕੋਈ ਕਾਂਗਰਸ, ਕੋਈ ਬਾਦਲ ਕਿਆਂ ਦਾ, ਕੋਈ ਭਾਜਪਾ ਦਾ। ਓਏ ਅੱਜ ਤੁਹਾਡਾ ਬਜ਼ੁਰਗ ਓਏ, ਤੁਹਾਡਾ ਜਰਨੈਲ, ਬੁੱਢਾ ਜਰਨੈਲ ਤੁਹਾਡੇ ਲਈ ਆ ਰੋਟੀ ਦੇ ਲਈ ਖਨੌਰੀ ਬਾਰਡਰ ਤੇ ਰੋਟੀ ਛੱਡੀ ਬੈਠਾ। ਉਹ 16ਵਾਂ ਦਿਨ ਅੱਜ, ਤੇ ਤੁਸੀਂ ਉੱਥੇ ਜਾ ਨਹੀਂ ਸਕਦੇ ਯਾਰ। ਇਹਦਾ ਮਤਲਬ ਤੁਸੀਂ ਇਕੱਲੇ ਲੀਡਰਾਂ ਪਿੱਛੇ ਜਾਣ ਜੋਗੇ ਰਹਿ ਗਏ, ਕੱਲੀਆਂ ਚੌਧਰਾਂ ਦੀ ਖਾਤਰ ਪਾਰਟੀਆਂ ਪਿੱਛੇ ਜਾਣ ਜੋਗੇ ਰਹਿ ਗਏ। ਉਹ ਭਰਾਵੋ, ਮੈਂ ਖੇਤ ਦੇ ਵਿੱਚ ਬੈਠਾ ਆ, ਖੇਤਾਂ ਕਰਕੇ ਉਹ ਬੰਦਾ ਆਪਦੀ ਜਾਨ ਕੁਰਬਾਨ ਕਰ ਰਿਹਾ ਇਹਨਾਂ ਨੂੰ ਬਚਾਉਣ ਦੇ ਲਈ। ਜੇ ਖੇਤ ਹੋਣਗੇ ਤਾਂ ਅਸੀਂ ਹੋਵਾਂਗੇ, ਜੇ ਖੇਤ ਹੋਣਗੇ ਤਾਂ ਆਉਣ ਵਾਲਾ ਭਵਿੱਖ ਹੋਊਗਾ, ਜੇ ਖੇਤਾਂ 'ਚ ਕੁਝ ਬਚਦਾ ਤਾਂ ਆਹ ਰੋਟੀ ਸਾਡੇ ਹੱਥਾਂ 'ਚ ਆਉਂਦੀ ਆ। ਪੰਜਾਬੀਓ, ਇਹ ਰੋਟੀ ਦੀ ਖਾਤਰ ਬੰਦਾ ਰੋਟੀ ਛੱਡੀ ਬੈਠਾ ਯਾਰ। ਕਿਹਦੇ ਲਈ? ਤੁਹਾਡੇ ਲਈ ਯਾਰ। ਉਹ ਵੀ ਕਿਸੇ ਘਰ ਦਾ ਐ ਲਾ ਲਓ ਵੀ ਮੋਢੀ ਹੈ ਯਾਰ, ਕਿਸੇ ਪੁੱਤ ਦਾ ਪਿਓ ਹੈ, ਕਿਸੇ ਨੂੰਹ ਦਾ ਸਹੁਰਾ ਹੈ, ਕਿਸੇ ਪੋਤੇ ਦਾ ਦਾਦਾ ਹੈ। ਇੱਥੇ ਕਿਸੇ ਦੇ ਮਾੜੀ ਜਿਹੀ ਸੱਟ ਵੱਜੇ ਤਾਂ ਸਾਰਾ ਟੱਬਰ ਐ ਅਰਦਾਸਾਂ ਕਰਦਾ ਹੁੰਦਾ ਵਾਹਿਗੁਰੂ ਅੱਗੇ ਕਿ ਸਾਡਾ ਠੀਕ ਹੋ ਜੇ। ਓਏ ਉਹ ਪਰਿਵਾਰ ਦੇਖੋ, ਇਹ ਸਾਰਾ ਸਰਬੱਤ ਦੇ ਭਲੇ ਦੀ ਅਰਦਾਸ ਅੱਜ ਵੀ ਕਰ ਰਿਹਾ ਕਿ ਯਾਰ ਸਾਡਾ ਬਜ਼ੁਰਗ ਜਾਂਦਾ ਤਾਂ ਜਾਣ ਦਿਓ, ਸ਼ਹਾਦਤ ਪਾਉਂਦਾ ਤਾਂ ਪਾਉਣ ਦਿਓ, ਪਰ ਅਸੀਂ ਪੰਜਾਬੀਆਂ ਦੇ ਲਈ, ਅਸੀਂ ਕਿਸਾਨਾਂ ਦੇ ਲਈ ਜਾਨ ਕੁਰਬਾਨ ਕਰ ਦਾਂਗੇ ਯਾਰ। ਪੰਜਾਬੀਓ, ਕਿਹੜੇ ਕੰਮਾਂ 'ਚ ਪੈ ਗਏ ਹੋ, ਕਿੱਧਰ ਰਹਿ ਗਏ ਹੋ ਯਾਰ? ਸੋ ਪੰਜਾਬੀਓ, ਜਥੇ ਬਣਾ ਕੇ, ਨੌਜਵਾਨੋ, ਜਥੇ ਬਣਾ ਕੇ ਚੱਲੀਏ। ਮੇਰਾ ਅੱਜ ਦਾ ਕੰਮ ਸੀ, ਮੈਂ ਪਹਿਲਾਂ ਵੀ ਬਾਪੂ ਕੋਲੇ ਜਾ ਆਇਆ ਤੇ ਕੰਮ ਨਿਬੜ ਚੁੱਕਿਆ, ਸਪਰੇਅ ਕਰਤੀ ਹੈ ਤੇ ਲਗਾਤਾਰ ਪੰਜਾਬੀਓ ਮੋਰਚੇ ਦੇ ਵਿੱਚ ਆਪਾਂ ਹਾਜ਼ਰੀ ਭਰਨੀ ਹੈ। ਤੇ ਜੇ ਆਪਾਂ ਬਾਪੂ ਨੂੰ ਨਾ ਬਚਾ ਸਕੇ, ਉਹ ਸਾਨੂੰ ਬਚਾਉਣ ਲਈ ਬੈਠਾ ਤੇ ਆਪਾਂ ਉਹਨੂੰ ਬਚਾਉਣਾ। ਪੰਜਾਬੀਓ, ਜੇ ਵੱਡਾ ਇਕੱਠ ਕਰੋਗੇ, ਜੇ ਕਾਫਲੇ ਬਣਾ ਕੇ ਜਾਓਗੇ ਤਾਂ ਯਾਰ ਬਾਪੂ ਬਚੂ, ਨਾਲੇ ਸਾਡੀਆਂ ਜ਼ਮੀਨਾਂ ਬਚਣਗੀਆਂ, ਜਵਾਨੀ ਬਚੂ। ਤੇ ਲਾਹਨਤਾਂ ਨੇ ਜੇ ਅਸੀਂ ਖਨੌਰੀ ਵੀ ਨਾ ਜਾ ਸਕੇ। ਫਿਰ ਫਿਰੀ ਜਾਓ ਪਾਰਟੀਆਂ ਮਗਰ, ਇਹਨਾਂ ਦੇ ਤਲਵੇ ਚੱਟਦੇ, ਕੋਈ ਭਗਵੰਤ ਮਾਨ ਮਗਰ ਲੱਗਿਆ ਫਿਰਦਾ, ਕੋਈ ਬਾਦਲ ਕਿਆਂ ਮਗਰ, ਕੋਈ ਕਿਸੇ ਮਗਰ, ਲੜੀ ਜਾਓ ਬਾਈ ਪਿੰਡਾਂ 'ਚ।
ਲਾਹਨਤਾਂ ਨੇ ਫਿਰ ਤੁਹਾਡੇ ਤੇ ਪੰਜਾਬੀਓ, ਲਾਹਨਤਾਂ। ਕਿਸਾਨ ਵੀਰੋ, ਉਹ 75 ਸਾਲਾਂ ਦਾ ਜਰਨੈਲ ਉਹ ਤੁਹਾਡੀ ਕਿਸਾਨੀ ਲਈ ਬੈਠਾ ਹੈ ਤੇ ਤੁਸੀਂ ਸੱਥਾਂ 'ਚ ਬਹਿ ਕੇ ਤਾਂਸ ਕੁੱਟੀ ਜਾਂਦੇ ਹੋ ਯਾਰ। ਉੱਠ ਖੜੋ ਓਏ, ਨਹੀਂ ਪੂਰਾ ਮੁਲਕ ਲਾਹਨਤਾਂ ਪਾਊ ਓਏ ਵੀ ਜਦੋਂ ਡੱਲੇਵਾਲ ਅੰਦੋਲਨ ਕਰ ਰਿਹਾ ਸੀ, ਮਰਨ ਵਰਤ ਤੇ ਬੈਠਾ ਸੀ, ਉਹ ਤੁਸੀਂ ਕਿੱਥੇ ਸੀ? ਕੀ ਜਵਾਬ ਦਿਓਗੇ ਆਉਣ ਵਾਲੀ ਪੀੜ੍ਹੀ ਨੂੰ ਕਿ ਅਸੀਂ ਸੱਥਾਂ 'ਚ ਤਾਂਸ ਕੁੱਟਦੇ ਸੀ, ਅਸੀਂ ਖੁੰਡਾਂ ਤੇ ਬੈਠੇ ਸੀ, ਅਸੀਂ ਘਰੇ ਰਜਾਈਆਂ ਲਈ ਬੈਠੇ ਸੀ? ਆਹ ਜਵਾਬ ਦਿਓਗੇ ਯਾਰ? ਅਸੀਂ ਤਮਾਸ਼ਾ ਦੇਖ ਰਹੇ ਸੀ, ਅਸੀਂ ਇਹ ਦੇਖ ਰਹੇ ਸੀ ਕਿੱਦਾਂ ਡੱਲੇਵਾਲ ਮਰੂ ਤੇ ਅਸੀਂ ਭੋਗ ਤੇ ਇਕੱਠ ਕਰਾਂਗੇ, ਆਹ ਕੁਝ ਦੇਖ ਰਹੇ ਸੀ। ਇਹਦਾ ਮਤਲਬ ਫਿਰ ਇਹ ਜਵਾਬ ਦਿਆ ਕਰੋਗੇ? ਓਏ ਜਵਾਬ ਵੀ ਨਹੀਂ ਹੋਣਾ ਤੁਹਾਡੇ ਕੋਲ, ਓਏ ਪੰਜਾਬੀਓ, ਜਵਾਬ ਵੀ ਨਹੀਂ ਹੋਣਾ। ਆਜੋ ਬਾਈ ਬਣ ਕੇ ਯਾਰ ਮੋਰਚੇ ਦੇ ਵਿੱਚ ਆਪਾਂ ਲਗਾਤਾਰ ਉੱਥੇ ਹਾਜ਼ਰੀਆਂ ਭਰੀਏ। ਸਾਡਾ ਵੀ ਅੱਜ ਕੰਮ ਨਿਬੜ ਚੁੱਕਿਆ, ਮੈਂ ਵੀ ਇੱਕ ਮਜਬੂਰ ਆ, ਕੰਮ ਕਰਕੇ ਇੱਥੇ ਬੈਠਾ, ਅੱਜ ਕੰਮ ਨਿਬੜ ਗਿਆ ਤੇ ਹੁਣ ਲਗਾਤਾਰ ਬਾਈ ਖਨੌਰੀ ਮੋਰਚੇ ਦੇ ਵਿੱਚ ਆਪਾਂ ਹਾਜ਼ਰੀਆਂ ਭਰਾਂਗੇ। ਸੋ ਆਜੋ ਬਾਈ, ਇੰਨੀਆਂ ਕੁ ਬੇਨਤੀਆਂ ਨੇ। ਜੇ ਆਹ ਰੋਟੀ ਬਚਾਉਣੀ ਹੈ, ਜੇ ਖਾਣੀ ਹੈ ਨਾ, ਇਹ ਨਹੀਂ ਇਹ ਸਰਕਾਰਾਂ ਨੇ ਖੋਹ ਲੈਣੀ ਹੈ। ਜੇ ਇਹ ਖਾਣੀ ਹੈ ਦੋ ਡੰਗ ਦੀ ਤੇ ਫਿਰ ਖਨੌਰੀ ਤੁਹਾਨੂੰ ਆਉਣਾ ਪੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।